ਜੀ, ਦੁੱਧ ਚਵਾਈ ਮੁਕਾਬਲਾ ਕਰਾਇਆ ਜਾ ਰਿਹਾ, ਪਹਿਲਾ ਦੁੱਧ ਚਵਾਈ ਮੁਕਾਬਲਾ ਲੌਂਗੋਵਾਲ ਦੇ ਵਿੱਚ। ਤੇ ਤਰੀਕਾਂ ਦੇਖ ਸਕਦੇ ਹੋ, 25 ਮਾਰਚ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ ਤੇ 26 ਮਾਰਚ ਸਵੇਰੇ ਤੇ ਸ਼ਾਮ ਨੂੰ ਦੋ ਟਾਈਮ ਬੱਕਰੀਆਂ ਚੋਈਆਂ ਜਾਣਗੀਆਂ। ਤੇ ਪਹਿਲਾ ਇਨਾਮ ਵਾਸ਼ਿੰਗ ਮਸ਼ੀਨ ਹੈ ਤੇ ਸਾਰੇ ਵੀਰਾਂ ਨੇ ਜ਼ਰੂਰ ਪਹੁੰਚਣਾ। ਪੋਸਟਰ ਦੇਖ ਸਕਦੇ ਹੋ, ਬਾਕੀ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਦੇ ਰਹਾਂਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਲਾਤੀਆਂ ਲੈ ਚੱਕ।
ਇਹ ਵੀ ਵਿੱਚ ਲੈ ਵੀ, ਆਹ ਦੇਖ ਲੈ, ਰਾਜੂ ਦੀ ਡਿਮਾਂਡ ਹੀ ਇੰਨੀ ਹੈ।
ਲੈ ਇੱਕ ਹੋਰ ਲਾ।
ਜੇ ਤੁਹਾਡੇ ਲੜਨਾ ਜਾਣਾ ਆਪਸੇ।
ਇਹ ਰੋਜ਼ ਹੀ ਆਪੇ ਸਿਆਣ ਲੈਂਦੇ ਨੇ।
ਮੈਂ ਕਹਿੰਦਾ ਰਾਜੂ, ਜੇ ਤੂੰ ਆ ਲੈ ਕੇ ਭੱਜੇ, ਲੱਖ ਕੁ ਰੁਪਏ ਦਾ ਸਮਾਨ ਤਾਂ।
ਨਾ ਜੀ, ਮੈਨੂੰ ਉਹੀ ਤੋੜਾ ਨਹੀਂ, ਮੈਨੂੰ ਤਾਂ ਉਹੀ ਦੇਣ ਨੂੰ ਤਿਆਰ ਨੇ ਸਮਾਨ।
ਪਿੱਛੇ ਚੱਲ ਹੱਥ।
ਉਹੀ ਤੋੜਾ ਨਹੀਂ, ਨਾ, ਜਿਉਂਦੇ ਰਹਿਣ।
ਕਰਦੇ ਸ਼ੁਰੂ।
ਹਾਂਜੀ, ਹਾਂਜੀ।
ਆ ਦੇਖ ਲਾ, ਕਿੰਨੇ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਹੋ ਗਏ।
ਆ ਵੀ ਹੋ ਗਿਆ ਅੱਠ।
ਤੁੰਗ ਵਾਲੀ ਮੰਡੀ ਦਾ ਸਾਰਾ ਗਰਾਮ ਹੀ ਭਰਦਾ ਨੇ ਮੇਰਾ।
ਕਰ ਦਈਏ ਸ਼ੁਰੂ?
ਹਾਂਜੀ, ਹਾਂਜੀ।
ਭਾਈ ਆਉਣਾ ਤਾਂ ਕੈਮਰੇ।
ਫੋਟੋ ਹੋਣੀ ਚਾਹੀਦੀ ਵਧੀਆ।
ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਜ਼ਰੂਰੀ ਅਨਾਉਂਸਮੈਂਟ ਕਰਨੀ ਹੈਗੀ ਇੱਕ ਆਪਾਂ ਹਨਾ, ਸਾਰੇ ਬਾਈ ਇਕੱਠੇ ਹੋਏਗੇ, ਲੌਂਗੋਵਾਲ ਦੀ ਪੂਰੀ ਕਮੇਟੀ ਇਕੱਠੇ ਹੋਏ ਆਪਾਂ ਟੀਮ।
ਬਹੁਤ ਹੀ ਸਤਿਕਾਰਯੋਗ ਸਾਰੇ ਹੀ ਜਿੰਨੇ ਵੀ ਸੱਜਣ ਮਿੱਤਰ ਇੱਥੇ ਪਹੁੰਚੇ ਆ, ਮੈਂ ਕੈਮਰਾਮੈਨ ਦਾ ਵੀ, ਭਰਾਵਾਂ ਦਾ, ਸਾਰਿਆਂ ਦਾ ਧੰਨਵਾਦ ਕਰੂੰਗਾ, ਚੈਨਲਾਂ ਦਾ, ਜੋ ਕਿਸਾਨ ਵੀਰਾਂ ਤੱਕ ਇਹ ਜਿਹੜੀ ਪਸ਼ੂ ਪਾਲਣ ਦੀ ਦਿੱਖ ਹੈ ਉਹ ਪਹੁੰਚਾਉਂਦੇ ਆ। ਸਭ ਤੋਂ ਵੱਡਾ ਪੁੰਨ ਤੇ ਇੱਕ ਕੰਮ ਹੈ, ਬਹੁਤ ਧੰਨਵਾਦ। ਦੂਸਰਾ ਜਿਹੜਾ ਮੈਂ ਸਾਡੀ ਟੀਮ ਦੇ ਮੋਢੀ ਆ, ਸਾਰੀ ਟੀਮ ਆ ਸਾਡੀ, ਮਾਸਟਰ ਗੁਰਜੀਤ ਜੀ ਤੇ ਉਹਨਾਂ ਦੇ ਨਾਲ ਮੈਂ ਨਾਮ ਨਹੀਂ ਜਾਣਦਾ ਭਰਾ ਜੀ ਦਾ, ਇਹ ਵੀ ਬੱਕਰੀ ਪਾਲਕ ਦੇ ਇੱਕ ਮੈਂਬਰ ਬਣ ਚੁੱਕੇ ਨੇ, ਕਿਉਂਕਿ ਹਰ ਫੰਕਸ਼ਨ ਦੇ ਵਿੱਚ ਸਾਡੇ ਛੋਟੇ ਜਿਹੇ ਸੱਦੇ ਤੇ ਆਉਂਦੇ ਆ। ਠੀਕ ਹੈ ਜੀ। ਤੇ ਨਾਲ ਹੀ ਸਰਦਾਰ ਗੁਰਮੇਲ ਸਿੰਘ ਜੀ ਤੇ ਨਾਲ ਹੀ ਸਾਡੇ ਬੱਕਰੀ ਫਾਰਮਰ, ਸਾਰੇ ਬੱਕਰੀ ਫਾਰਮਰ ਹੀ ਆ, ਸਰਦਾਰ ਪ੍ਰਤਾਪ ਜੀ, ਰਾਜੂ ਦਿੜਬਾ ਜੀ ਤੇ ਕਾਲਾ ਬਾਈ ਤੇ ਨਾਲ ਆਪਣੇ ਚੈਨਲ ਹੋ ਗਏ। ਠੀਕ ਹੈ ਜੀ। ਬੇਨਤੀ ਇਹ ਕਰਦੇ ਆ ਬਾਈ ਜੀ ਕਿ ਪਿਛਲੀ ਜਿਹੜੀ ਲੌਂਗੋਵਾਲ ਬੱਕਰੀ ਮੇਲਾ ਹੋਇਆ, ਉਹਦੇ ਉੱਤੇ ਇੱਕ ਗੱਲ ਰੱਖੀ ਗਈ ਸੀ ਕਾਲੇ ਬਾਵਾ ਗੋਟ ਫਾਰਮ ਵੱਲੋਂ ਕਿ ਉਹਨਾਂ ਦੇ ਫਾਦਰ ਸਾਹਿਬ, ਪੋਸਟਰ ਦਿਖਾ ਦਿਓ ਬਾਈ ਜੀ ਸਾਰਿਆਂ ਨੂੰ।
ਰਾਜੂ।
ਪੋਸਟਰ ਦਿਖਾ ਦਿਓ। ਹਾਂ, ਇਹਨਾਂ ਦੇ ਸਵਰਗਵਾਸੀ ਸਰਦਾਰ ਬਾਬਾ ਫਰੀਦ ਜੀ ਦੀ ਯਾਦ ਦੇ ਵਿੱਚ ਕਾਲੇ ਬਾਈ ਦਾ ਟਾਰਗੇਟ ਸੀ ਵੀ ਇਹਨਾਂ ਦੇ ਪਿੰਡ ਦੇ ਵਿੱਚ ਬੱਕਰੀ ਦੀ ਦੁੱਧ ਚਵਾਈ ਮੁਕਾਬਲਾ ਕਰਵਾਇਆ ਜਾਵੇ। ਪਰ ਇਹਨਾਂ ਨੇ, ਧੰਨਵਾਦੀ ਆਂ, ਇਹਨਾਂ ਨੇ ਸਾਰੀ ਟੀਮ ਦਾ ਫੈਸਲਾ ਲੈਤਾ ਵੀ ਕਿਉਂ ਨਾ ਇਹ ਸਾਰੀ ਟੀਮ ਲੌਂਗੋਵਾਲ ਦੇ ਨੇੜੇ ਆ, ਠੀਕ ਹੈ ਜੀ, ਤਾਂ ਉਹ ਟੀਮ ਦੇ ਅੰਡਰ ਕਰਵਾਇਆ ਜਾਵੇ ਤਾਂ ਜ਼ਿਆਦਾ, ਕਿਉਂਕਿ ਰੌਣਕ ਜਿੱਥੇ ਹੁੰਦੀ ਆ, ਉਹ ਰੌਣਕ ਦੇ ਵਿੱਚ ਬੱਕਰੀ ਪਾਲਣ ਨੂੰ ਨਾਲ ਪ੍ਰਮੋਸ਼ਨ ਵੀ ਕਰਨਾ, ਕਿਉਂਕਿ ਇਹਨਾਂ ਬਜ਼ੁਰਗਾਂ ਨੇ ਬੱਕਰੀ ਪਾਲਣ ਨੂੰ ਚੱਕਿਆ। ਦੇਖੋ, ਪੁਰਾਣੇ ਟਾਈਮ ਤੋਂ ਬੱਕਰੀ ਪਾਲਣ ਕੀਤੀ ਤਾਂ ਜੱਦੀ ਪੁਸ਼ਤੀ ਬਰੀਡ ਸਾਂਭੀ, ਤਾਂ ਅੱਜ ਕਾਲੇ ਬਾਈ ਉਰੀ ਵੀ ਉਸੇ ਬਰੀਡ ਤੇ ਕੰਮ ਕਰ ਰਹੇ ਨੇ। ਚਲੋ, ਮਨ ਦੀ ਇੱਛਾ ਹੁੰਦੀ ਆ। ਤਾਂ ਅੱਜ ਇਹ ਜਿਹੜਾ ਪਹਿਲਾ ਦੁੱਧ ਚਵਾਈ ਮੁਕਾਬਲਾ ਲੌਂਗੋਵਾਲ ਦੇ ਵਿੱਚ, ਵੈਸੇ ਦੋ ਇਹ ਤੋਂ ਪਹਿਲਾਂ ਹੋ ਚੁੱਕੇ ਨੇ, ਪਰ ਬਾਬਾ ਫਰੀਦ ਜਿਹੜੇ ਉਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਦੀ ਯਾਦ ਦੇ ਵਿੱਚ ਪਹਿਲਾ ਜਿਹੜਾ ਮੁਕਾਬਲਾ ਉਹ 26 ਮਾਰਚ ਦਿਨ ਐਤਵਾਰ ਨੂੰ ਕਰਵਾਇਆ ਜਾਵੇਗਾ। 25 ਮਾਰਚ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਜਿੰਨੇ ਵੀ ਵੀਰ ਇਹ ਵੀਡੀਓ ਨੂੰ ਦੇਖ ਰਹੇ ਨੇ, 25 ਮਾਰਚ ਨੂੰ ਸਾਡੇ ਕੋਲ ਬੱਕਰੀਆਂ ਲੈ ਕੇ ਆਉਣਗੇ ਤਾਂ ਕਿ ਖਾਲੀ ਕਰੀਆਂ ਜਾਣਗੀਆਂ। 26 ਮਾਰਚ ਨੂੰ ਸਵੇਰੇ ਦਾ ਟਾਈਮ ਦੇਵਾਂਗੇ ਅਗਲੀ ਵੀਡੀਓ ਦੇ ਵਿੱਚ, 6-7 ਵਜੇ ਦੇ ਕਰੀਬ ਉਹ ਬੱਕਰੀਆਂ ਚੁਆਈ ਕੀਤੀ ਜਾਊਗੀ ਤੇ ਦੂਜੀ ਚੁਆਈ ਹੈ ਜਿਹੜੀ 26 ਮਾਰਚ ਨੂੰ ਉਹੀ ਸ਼ਾਮ ਵਾਲੇ ਦਿਨ ਕੀਤੀ ਜਾਊਗੀ। ਠੀਕ ਹੈ ਜੀ। ਇਸ ਲਈ ਚਾਰ ਸ਼ਬਦ ਮੈਂ ਸਾਡੀ ਟੀਮ ਵੱਲੋਂ ਵੀ ਕਹਾਉਣੇ ਚਾਹੂੰਗਾ, ਮਾਸਟਰ ਜੀ ਨਾਲ ਸਾਰੇ ਚੈਨਲ ਨੂੰ ਬੇਨਤੀ ਕਰੂੰਗਾ।
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ।
ਬਸ ਇੱਕ ਇਨਾਮ ਕਾ ਉਹ ਕਰ ਦਈਏ ਬਸ।
26 ਤਰੀਕ ਨੂੰ ਜਿਹੜਾ ਅਸੀਂ ਮੁਕਾਬਲਾ ਕਰਾਉਣ ਜਾ ਰਹੇ ਹਾਂ, ਉਹਦੇ ਵਿੱਚ ਫਸਟ ਇਨਾਮ ਜਿਹੜਾ ਵਾਸ਼ਿੰਗ ਮਸ਼ੀਨ ਰੱਖੀ ਹੈ ਤੇ ਬਾਕੀ ਇਨਾਮ ਵੀਡੀਓ ਦੇ ਵਿੱਚ ਪਾ ਦਾਂਗੇ ਸਾਰੇ। ਫਸਟ ਵਾਸ਼ਿੰਗ ਮਸ਼ੀਨ ਬਾਵਾ ਗੋਟ ਫਾਰਮ ਵੱਲੋਂ ਹੈ। ਤੇ ਅਸੀਂ ਸਾਰੇ ਬੱਕਰੀ ਪਾਲਕ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਵਧੀਆ ਤੋਂ ਵਧੀਆ ਪਸ਼ੂ ਉਰੇ ਲੈ ਕੇ ਆਉਣ ਉੱਤੇ, ਤਾਂ ਜੋ ਚੁਆਈ ਮੁਕਾਬਲਾ ਜਿਹੜਾ ਆਪਾਂ ਮਤਲਬ ਕਿ ਇਹਨੂੰ ਗਾਹਾਂ ਪ੍ਰਮੋਟ ਕਰ ਸਕੀਏ। ਤੇ ਇੰਨਾ ਕੁ ਧੰਨਵਾਦ ਕਰਦਾ ਰੰਧਾਵਾ ਜੀ ਦਾ, ਕਿਉਂਕਿ ਇਹ ਬਹੁਤ ਉਪਰਾਲਾ ਕਰ ਰਹੇ ਨੇ ਬੱਕਰੀ ਪਾਲਕ ਨੂੰ ਤਾਹਾਂ ਲਿਜਾਣ ਲਈ। ਅਸੀਂ ਇਹਨਾਂ ਦਾ ਸਾਰੇ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿਉਂਕਿ ਮੈਂ ਬਹੁਤ ਧੰਨਵਾਦ ਕਰਦਾ ਮਾਸਟਰ ਜੀ ਦਾ, ਤੇ ਬੱਕਰੀ ਪਾਲਣ ਦੇ ਵਿੱਚ ਆਪਣੇ ਮੁੱਢ ਵੀ ਖੜੇ ਨੇ, ਜਿਨ੍ਹਾਂ ਨੇ ਚੁਆਈ ਦੇ ਵਿੱਚ ਮੱਲਾਂ ਮਾਰੀਆਂ ਹੋਈਆਂ ਨੇ। ਤੇ ਐਤਕੀ ਵੀ ਅਸੀਂ ਬੇਨਤੀ ਕਰਾਂਗੇ ਸਰਦਾਰ ਗੁਰਮੇਲ ਜੀ ਨੂੰ ਵੀ ਹਿੱਸਾ ਲੈਣਗੇ ਜ਼ਰੂਰ। ਸਾਰੀ ਕਮੇਟੀ ਦਾ ਇਹ ਬੇਨਤੀ ਹੈ ਵੀ ਇਹ ਪੁਲਿਸ ਦੇ ਵਿੱਚ ਤਾਂ ਮੱਲਾਂ ਜਿਹੜੀਆਂ ਮਾਰਨੀਆਂ ਸੀ ਉਹ ਮਾਰ ਚੁੱਕੇ ਨੇ ਤੇ ਦੁੱਧ ਚੁਆਈ ਦੇ ਵਿੱਚ ਵੀ ਮਾਰ ਚੁੱਕੇ ਆ। ਤਾਂ ਅਗਲੀ ਵਾਰ ਜਿਹੜੀ 25 ਮਾਰਚ ਨੂੰ ਹੈ, ਅਸੀਂ ਬੇਨਤੀ ਕਰਾਂਗੇ ਵੀ ਇਹਨਾਂ ਨੇ ਇੱਕ ਬੱਕਰੀ ਪਾਲਣ ਪ੍ਰਤੀ ਆਪਣੀਆਂ ਜਿਹੜੀਆਂ ਪੁਰਾਣੀਆਂ ਯਾਦਾਂ ਉਹਨਾਂ ਨੂੰ ਵੀ ਇਹ ਦਾਨ ਕਰਦੇ ਆ। ਸਕੂਟਰ ਵੀ ਇਹਨਾਂ ਨੇ ਦਿੱਤਾ ਤੇ ਮਸ਼ੀਨ ਤਾਂ ਨਹੀਂ ਹੁਣ ਇਹਨਾਂ ਤੋਂ ਮੰਗਦੇ ਅਸੀਂ। ਤੇ ਇਹਨਾਂ ਕੋਲ ਇੱਕ ਮਰੂਤੀ ਖੜੀ ਆ, ਉਹ ਸ਼ਾਇਦ ਕਦੇ ਆਉਣ ਵਾਲੇ ਟਾਈਮ 'ਚ ਦਿੱਤੀ ਜਾਵੇ। ਠੀਕ ਹੈ ਜੀ। ਤੇ ਹੁਣ ਮੈਂ ਇਹਨਾਂ ਤੋਂ ਕਹਾਉਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਵੀ ਚੈਨਲ ਨੂੰ ਵੀ ਇਹ 25 ਮਾਰਚ ਨੂੰ ਸਾਡੇ ਵਿੱਚ ਇੱਕ ਕੰਪੀਟੀਟਰ ਬਣ ਕੇ ਨਾਲ ਖੜਨਗੇ, ਨਾਲ ਕਮੇਟੀ ਦੇ ਤਾਂ ਜੋ ਸਤਿਕਾਰਯੋਗ ਹੈਗੇ ਹੀ ਹੈਗੇ ਨੇ।
ਹਾਂਜੀ, ਐਸਆਈ ਸਾਹਿਬ ਜੀ।
ਚੁਆਈ ਵਾਲਾ ਖੰਭ ਮਾਰਦੇ ਸਾਰਿਆਂ ਨੂੰ।
ਇੱਕ ਮੌਕਾ ਦਈਏ। ਹਾਂਜੀ ਰਾਜੂ ਬਾਈ, ਦੱਸੋ ਤੁਸੀਂ।
ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ।
ਕਿਵੇਂ ਦੇਖਦੇ ਹੋਗੇ ਇਹ ਕਦਮ ਨੂੰ ਤੁਸੀਂ?
ਹਾਂਜੀ, ਇਹ ਕਦਮ ਨੂੰ ਅਸੀਂ ਦੇਖ ਕੇ ਬਹੁਤ ਖੁਸ਼ ਹਾਂ ਜੀ, ਕਿਉਂਕਿ ਬਾਈ ਜੀ ਜੋ ਕਾਲੇ ਨੇ ਬਾਵਾ ਗੋਟ ਫਾਰਮ ਤੋਂ ਉਪਰਾਲਾ ਕੀਤਾ, ਬਹੁਤ ਵਧੀਆ, ਧੰਨਵਾਦ ਕਰਦੇ ਹਾਂ ਅਸੀਂ ਬਾਈ ਦਾ। ਵੀ ਜਿਹੜੇ ਬਾਈਆਂ ਨੇ ਕੋਈ ਮੁਕਾਬਲੇ ਦੇ ਵਿੱਚ ਝੱਟ ਦੇਖਣੀ ਹੈ ਦੁੱਧ ਚੁਆਈ ਮੁਕਾਬਲੇ ਤਾਂ ਉਹਦੀ ਸੇਵਾ ਹੁਣ ਤੁਹਾਨੂੰ ਇੱਕ ਮਹੀਨਾ ਡੇਢ ਮਹੀਨਾ ਪਹਿਲਾਂ ਅਸੀਂ ਇਤਲਾਹ ਕਰ ਦਿੱਤੀ ਵੀ ਆਪੋ ਉਹਦੇ ਪਸ਼ੂਆਂ ਨੂੰ ਸ਼ਿੰਗਾਰ ਲਓ, ਤਿਆਰ ਕਰ ਲਓ, ਸੇਵਾ ਕਰ ਲਓ।
ਹਾਂ, ਸੇਵਾ ਕਰਕੇ।
ਦੁੱਧ ਚੁਆਈ ਮੁਕਾਬਲੇ ਦੇ ਵਿੱਚ ਜਿਹਨੇ ਭਾਗ ਲੈਣਾ, ਵੀ ਸਭ ਵਾਸਤੇ ਸਾਡਾ ਖੁੱਲ੍ਹਾ ਸੱਦਾ ਹੈ।
ਵੀ ਬਾਕੀ ਉਦੋਂ ਬਾਅਦ ਸਾਡੇ YouTube channel ਵਾਲਿਆਂ ਨੂੰ ਵੀ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਭ ਦੇ ਰੂਬਰੂ ਕਰਾਤਾ YouTube channel ਤੇ। ਨਹੀਂ ਇੱਕ ਦੂਜੇ ਨੂੰ ਜਾਣਦਾ ਵੀ ਨਹੀਂ ਸੀ ਵੀ ਬੱਕਰੀ ਪਾਲਣ ਧੰਦਾ ਕਿੱਥੇ ਹੈ, ਕਿਵੇਂ ਚੱਲਦਾ ਕੰਮ। ਤੇ ਅਸੀਂ ਖੱਲਾਂ ਖੂੰਜਿਆਂ ਦੇ ਵਿੱਚ ਲੁਕੇ ਬੈਠੇ ਰਹਿੰਦੇ ਤੇ ਕੋਈ ਜੰਗਲ 'ਚ ਬੈਠਾ ਬੱਕਰੀਆਂ ਚਾਰਦਾ, ਕੋਈ ਕੁਛ ਕਰਦਾ। ਥੋੜੇ ਜਿਹੇ ਉਦੋਂ ਪਹਿਲਾਂ ਆਪਣੇ ਬਾਦਲ ਕੇ ਮੁਕਾਬਲੇ ਕਰਾਇਆ ਕਰਦੇ ਜਿੱਤ ਹਾਰ ਦੇ, ਦੁੱਧ ਚੁਆਈਆਂ ਦੇ। ਉਦੋਂ ਬਾਅਦ ਉਹ ਸ਼ੋਅ ਬੰਦ ਹੋ ਗਏ। ਉਦੋਂ ਬਾਅਦ ਸਾਡੀਆਂ ਪਿੰਡਾਂ 'ਚ ਕਮੇਟੀਆਂ ਹੋਈਆਂ, ਸਾਡੀਆਂ ਰਾਇਆਂ ਬਣੀਆਂ, ਤਾਂ ਅਸੀਂ ਬਾਈਆਂ ਨੇ ਤੈਅ ਬਣਾਈ ਵੀ ਆਪਾਂ ਵੀ ਕੋਈ ਉਪਰਾਲਾ ਕਰੀਏ। ਤਾਂ ਅਸੀਂ ਮੰਡੀਆਂ ਵੀ ਚੱਲਣ ਲਾਤੀਆਂ। ਮੰਡੀਆਂ ਤੋਂ ਬਾਅਦ ਅਸੀਂ ਆਪਣੇ ਮੇਲੇ ਵੀ ਲੱਗਣ ਲਾਤੇ, ਦੁੱਧ ਚਵਾਈ ਮੁਕਾਬਲੇ ਵੀ, ਤੇ ਇਹਨਾਂ ਬੱਕਰੇ ਬੱਕਰੀਆਂ ਦੇ ਹਾਰ ਜਿੱਤ ਦੇ ਸ਼ੋਅ ਵੀ ਕਰਾਉਣ ਲੱਗ ਗਏ। ਤੇ ਬਾਈ ਜਗਦੀਪ ਜੀ ਦਾ, ਰੰਧਾਵਾ ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਵੀ ਮੇਲਾ ਕਰਵਾਇਆ ਸੀ ਜਿੱਤ ਹਾਰ ਦਾ, ਬਹੁਤ ਵਧੀਆ ਮੇਲਾ ਕਰਵਾਇਆ, ਜਿਹਨੂੰ ਕਿ ਲੋਕ ਦੇਖਦੇ ਤੁਰੇ ਖੜ ਖੜ ਕੇ, ਬਹੁਤ ਖੁਸ਼ੀ ਹੋਈ। ਤੇ ਸਾਨੂੰ ਬਾਈ ਜੀ ਦੀ ਬਹੁਤ ਖੁਸ਼ੀ ਹੈ ਵੀ ਇਹਨਾਂ ਦੇ ਮੇਲੇ ਦੇ ਵਿੱਚ ਜ਼ਰੂਰ ਰੰਗ ਭਾਗ ਲਾਓ ਜਾ ਕੇ। ਸਾਰਿਆਂ ਨੂੰ ਖੁੱਲਾ ਸੱਦਾ ਹੈ, ਹੱਥ ਬੰਨ੍ਹ ਕੇ ਬੇਨਤੀ ਹੈ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
25 ਮਾਰਚ ਨੂੰ ਬਾਈ ਜੀ ਕਿਸੇ ਵੀ ਵੀਰ ਨੇ ਕੋਈ ਚੁਆਈ ਦੇਖਣ ਆਉਣਾ ਹੈ, ਕੋਈ ਮਤਲਬ ਕੰਪੀਟੀਸ਼ਨ ਦੇ ਵਿੱਚ ਭਾਗ ਲੈਣ ਆਉਣਾ ਹੈ, ਤਾਂ ਉਹਦੇ ਲਈ ਜੋ ਕਮੇਟੀ ਪ੍ਰਬੰਧ ਸਾਰੇ ਕਰ ਰਹੇ ਆ, ਅਸੀਂ ਉਹਦੇ ਰਿਹਾਇਸ਼ ਦਾ ਸਾਰਾ ਪ੍ਰਬੰਧ ਕਰਕੇ ਦੇਵਾਂਗੇ।
ਐਂਟਰੀ ਫੀਸ ਕਿੰਨੀ ਹੋਊਗੀ?
ਐਂਟਰੀ ਫੀਸ ਹੈ ਜਿਹੜੀ, ਉਹ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਉਹ ਸਾਡੀ ਟੀਮ ਦੀ ਹਜੇ 10 ਮਿੰਟ ਗੱਲ ਹੋਣੀ ਹੈ। ਉਹ ਪੋਸਟਰ ਦੇ ਉੱਤੇ ਡਿਸਕ੍ਰਿਪਸ਼ਨ ਤੇ ਨੰਬਰ ਵੀ ਦਿੱਤੇ ਜਾਣਗੇ, ਜਿੱਥੇ ਸਾਰੇ ਬੱਕਰੀ ਪਾਲਕਾਂ ਨੇ ਐਂਟਰੀਆਂ ਕਰਾਉਣੀਆਂ। ਬਸ ਕਰਨੀ ਕੀ ਆ ਤੁਸੀਂ ਤਿਆਰੀ, ਪਤਾ ਕੀ ਆ, ਜਿਵੇਂ ਗੁਰਮੇਲ ਸਿੰਘ ਜੀ ਨੇ ਕਿਹਾ ਸੀ ਵੀ ਘਰੇ ਬਹਿ ਕੇ ਚੁੱਲ੍ਹੇ ਢਾਉਣ ਦਾ ਕੋਈ ਫਾਇਦਾ ਨਹੀਂ। ਜੇ ਤੁਸੀਂ ਮੈਦਾਨ ਦੇ ਵਿੱਚ, ਕਿਉਂਕਿ ਮੁਕਾਬਲਾ ਗ੍ਰਾਮਾਂ ਤੇ ਹੋਣਾ ਹੈ, ਦੋ ਦੋ ਚਾਰ ਚਾਰ ਤੁਪਕਿਆਂ ਤੇ ਹੋਣਾ ਹੈ, ਕਿਉਂਕਿ ਲਾਸਟ ਦੇ ਵਿੱਚ ਵੀ 100-150 ਗ੍ਰਾਮ ਦੇ ਫਰਕ ਨਾਲ ਫਸਟ ਆਈ ਸੀ। ਤੇ ਕੁਲਦੀਪ ਲਹਿਰਾ ਬੇਗਾ ਵੀ, ਬਹੁਤ ਸਾਰੇ ਜਿਹੜੇ ਅਸਲੀ ਪੁਰਾਣੇ ਪਸ਼ੂ ਪਾਲਕ ਨੇ, ਉਹ ਦੁੱਧ ਚਵਾਈ ਦੀ ਜਿਹੜੀ ਆਪਣੀ ਸੱਭਿਆਚਾਰਕ ਵਿਰਾਸਤ ਹੈ, ਉਹਨੂੰ ਕਾਇਮ ਰੱਖਣ ਵਾਸਤੇ ਸਾਡੀ ਟੀਮ ਨੇ ਸਾਨੂੰ ਹੌਸਲਾ ਦਿੱਤਾ। ਅਸੀਂ ਸਾਰੀ ਸਮੁੱਚੀ ਪਬਲਿਕ ਦੇ ਤੇ ਸਾਰੀ ਸਮੁੱਚੀ ਟੀਮ ਦੇ ਤੇ ਸਾਰੇ ਚੈਨਲਾਂ ਦੇ ਤਹਿ ਦਿਲੋਂ ਧੰਨਵਾਦ ਹੈ।
ਠੀਕ ਹੈ ਜੀ। ਬਾਈ ਜੀ, ਇੱਕ ਆਪਾਂ ਗੱਲਬਾਤ ਕਰ ਰਹੇ ਸੀ ਵੀਰੇ ਡਰਾ ਦੀ ਜੀ, ਉਹਦੇ ਬਾਰੇ ਦੱਸੋ ਜੀ, ਕੀ ਆਪਾਂ ਰੱਖਣਾ ਕੋਈ ਡਰਾ?
ਹਾਂ, ਉਸ ਤੇ ਡਰਾ ਰੱਖਿਆ ਜਾਊਗਾ ਜੀ। ਉਹ ਡਰਾ ਦੇ ਉਹਦੀ ਅਲੱਗ ਤੋਂ ਵੀਡੀਓ ਵੀ ਪਾਉਨੇ ਆ ਤੇ ਉਹਦੇ ਵਿੱਚ ਦੋ ਬਰੀਡਰ ਤੇ ਇੱਕ ਪੱਠ ਹੈ ਜਿਹੜੀ ਉਹ ਰੱਖੀ ਜਾਊ।
ਠੀਕ ਹੈ, ਤਿੰਨ ਇਨਾਮ ਰੱਖੇ?
ਤਿੰਨ ਇਨਾਮ ਰੱਖੇ ਜਾਣਗੇ।
ਠੀਕ ਹੈ ਜੀ।
ਹਾਂਜੀ।
ਉਹਦੀ ਐਂਟਰੀ ਕਿੰਨੀ ਹੋਊਗੀ?
ਉਹ ਸਪੈਸ਼ਲ ਵੀਡੀਓ ਅਲੱਗ ਤੋਂ ਬਣਾਉਣਾ। ਹਾਂਜੀ, ਹਾਂ।
ਉਹਦਾ ਜੀ ਡਰੈਸ ਵਾਲੇ ਦਾ 1000 ਰੁਪਏ ਦਾ ਇਨਾਮ।
ਹਾਂ, ਮਾਸਟਰ ਜੀ ਨੇ ਇੱਕ ਬੜੀ ਵਧੀਆ ਰੀਤ ਚਲਾਈ ਸੀ। ਮੇਰੇ ਖਿਆਲ ਵੀ ਉਹ ਡਰੈਸ ਵਾਲੀ ਵੀਡੀਓ ਮੈਨੂੰ ਲੱਗਦਾ ਮਿਲੀਅਨ ਨਾ ਕਰ ਗਈ ਹੋਵੇ। ਉਹ ਦੇਖੀ ਹੈ ਜੀ, ਕਾਲੇ ਕੁੜਤੇ ਪਜਾਮੇ 'ਚ ਮੁੰਡਾ ਨੱਚਿਆ।
ਚਾਦਰੇ ਵਾਲਾ ਸੀ।
ਚਾਦਰੇ ਵਾਲਾ ਤੇ ਰਾਜੂ ਬਾਈ।
ਮੇਰੇ ਨਾਲ ਸੀ।
ਦੁਨੀਆ ਉਹਨੇ ਦੇਖਿਆ ਤੇ ਉਹ ਮਾਸਟਰ ਜੀ ਦੀ ਸਪੈਸ਼ਲ ਤੌਰ ਤੇ ਮੰਗ ਹੈ ਵੀ ਜੋ ਬੱਕਰੀ ਚੁਆਈ ਵੇਲੇ ਸਪੈਸ਼ਲ ਡਰੈਸ ਪਾ ਕੇ ਆਊ ਬੱਕਰੀਆਂ ਵਾਲੀ, ਕੁੜਤਾ ਚਾਦਰਾ, ਪਤੀਲੀ, ਢਾਂਗੀ, ਤਾਂ ਉਹਨੂੰ ਸਪੈਸ਼ਲ ਮਾਸਟਰ ਜੀ ਵੱਲੋਂ 1000 ਰੁਪਏ ਨਾਲ ਸਨਮਾਨਿਤ ਕੀਤਾ ਜਾਊਗਾ।
1000 ਰੁਪਏ।
ਟੀਮ ਵਰਕ ਦੇ ਹਿਸਾਬ ਨਾਲ ਕੋਈ ਜਿਹੋ ਜਿਹਾ ਵੀ ਕੋਈ ਇਨਾਮ ਹੈ ਜਾਂ ਸਨਮਾਨਿਤ ਕੁਝ ਵੀ ਉਹ ਮੌਕੇ ਤੇ ਕਰ ਸਕਦੇ ਆ। ਇਹ ਵੀ ਧੰਨਵਾਦ ਹੈ, ਕਿਉਂਕਿ ਬੱਕਰੀ ਪਾਲਣ ਨੂੰ ਸੰਭਾਲਣ ਵਾਸਤੇ NRI ਭਰਾ ਵੀ ਬਹੁਤ ਹੌਸਲਾ ਦਿੰਦੇ ਆ ਤੇ ਸਾਡੀ ਲੋਕਲ ਕਮੇਟੀ ਵੀ ਬਹੁਤ ਵੱਡਾ ਹੌਸਲਾ।
ਉਹ ਇਸੇ ਮੰਡੀ ਦੇ ਵਿੱਚ ਡਾਕਟਰ ਸਾਹਿਬ ਜੀ ਤੋਂ ਬਾਈ ਦਾ ਸਨਮਾਨ ਤਾਂ ਮੈਂ ਕਹਿ ਕੇ ਕਰਵਾਇਆ ਸੀ, ਚਾਦਰੇ ਕੁੜਤਿਆਂ ਦਾ ਕਾਲੇ ਵਾਲੇ ਦਾ।
ਹਾਂ, ਠੀਕ ਹੈ ਜੀ।
ਉਹ ਹੁਣ ਵੀ ਕਰਵਾਇਆ ਜਾਊ।
ਉਹ ਹੁਣ ਵੀ ਕਰਵਾਇਆ ਜਾਊ। ਠੀਕ ਹੈ ਜੀ, ਇੱਕ ਵਾਰੀ ਸਾਰੇ ਵੀਰ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ
ਕਰ ਲਓ ਤਿਆਰੀਆਂ।
ਕੋਈ ਸ਼ਬਦ ਕਾਲਾ ਜੀ ਬਾਈ ਤੋਂ ਵੀ ਪੁੱਛੋਗੇ ਜੀ?
ਹਾਂ, ਕਾਲੇ ਬਾਈ ਤੋਂ।
ਆ ਜਾਓ ਕਾਲੇ ਬਾਈ।
ਸ਼ਬਦ ਬਾਈ ਤੋਂ ਦੋ ਚਾਰ ਸ਼ਬਦ।
ਕਾਲੇ ਆ ਜਾਓ।
ਕਾਲੇ ਬਾਈ, ਕੀ ਹਾਲ ਚਾਲ ਨੇ?
ਪਹਿਲਾਂ ਤਾਂ ਸਾਰੇ ਹੀ YouTube ਜਿਹੜੇ ਚੈਨਲ ਆਪਣੇ ਇੱਥੇ ਆਏ ਨੇ, ਸਾਰਿਆਂ ਦਾ ਵੀਰੇ ਤਹਿ ਦਿਲੋਂ ਧੰਨਵਾਦ।
ਠੀਕ ਹੈ ਜੀ, ਕਿਵੇਂ ਆਇਆ ਬਿਨਾਂ ਮਾਈਂਡ ਦੇ ਵਿੱਚ ਵੀਰੇ ਵੀ ਆਪਾਂ ਇਹ?
ਮਾਈਂਡ ਬਾਈ ਜੀ, ਬਾਕੀ ਸਾਰੇ ਵੀਰ ਜਾਣਦੇ ਹੀ ਆ ਜਿਵੇਂ ਹਨਾ ਕਿ ਫਾਦਰ ਸਾਹਿਬ ਉਹਨਾਂ ਨੇ ਬਹੁਤ ਦੇਣ ਆ ਸਾਨੂੰ, ਅਸੀਂ ਉਹਨਾਂ ਦੀ ਬਦੌਲਤ ਹੀ ਅੱਜ ਇੱਥੇ ਖੜੇ ਆ, ਇੰਨੇ ਚਿਹਰਿਆਂ ਦੇ ਨਾਲ ਰੂਬਰੂ ਹੋਏ ਆ ਕਿ ਉਹਨਾਂ ਦੇ ਮੇਰੀ ਦਿਲੀ ਇੱਛਾ ਸੀਗੀ ਵੀ ਉਹਨਾਂ ਲਈ ਮੈਂ ਕੁਝ ਕਰਾਂ ਹਨਾ, ਉਹ ਸਾਡੇ ਲਈ ਇੰਨਾ ਕੁਝ ਕਰਕੇ ਗਏ ਆ ਕਿ ਉਹਨਾਂ ਲਈ ਮੈਂ ਕੁਝ ਕਰਾਂ। ਦਿਲੀ ਇੱਛਾ ਸੀਗੀ ਵੀ ਉਹਨਾਂ ਦੇ ਰੂਹ ਤੇ ਮਤਲਬ ਮੈਂ ਕੋਈ ਮੇਲਾ ਕਰਵਾਵਾਂ ਯਾਦ ਦੇ ਵਿੱਚ। ਤੇ ਬਾਈ ਜਗਦੀਪ ਉਹਨਾਂ ਨਾਲ ਰਾਇ ਕੀਤੀ ਸੀਗੀ, ਉਹਨਾਂ ਨੇ ਬਹੁਤ ਵਧੀਆ ਪਹਿਲੇ ਦਿਨ ਤੋਂ।